ਜੇ ਹਰਿਆਣੇ ਵਾਲੇ 2-2 ਲੱਖ ਦੀ ਕੱਟੀ ਵੇਚ ਸਕਦੇ ਆ ਤੇ ਕੀ ਗੱਲ ਸਾਡੇ ਕੋਲੇ ਬਰੀਡ ਹੈ ਨਹੀਂ? ਇਹੋ ਜਿਹੀ ਬਰੀਡ ਕੋਈ ਦਿੰਦਾ ਵਾ? ਵਾਲ ਪੱਟ ਕੇ ਨਹੀਂ ਦਿੰਦਾ। ਸਾਡੇ ਕੋਲੇ ਉਦੂੰ ਵੀ ਉੱਪਰ ਦੀਆਂ ਬਰੀਡਾਂ ਹੈਗੀਆਂ ਨੀਲੀ ਦੇ ਵਿੱਚ। ਪਰ ਗੱਲ ਇਹ ਆ ਵੀ ਜਿਵੇਂ ਸਿਆਣੇ ਕਹਿੰਦੇ ਵੀ ਘਰ ਦਾ ਜਿਵੇਂ ਮੰਨ ਲਓ ਘਰ ਦਾ ਜੋਗੀ ਜੋਗ ਨਾ, ਉਹ ਗੱਲ ਬਣ ਜਾਂਦੀ ਆ। ਜਦੋਂ ਘਰੇ ਜਿਹਦੇ ਮੰਨ ਲਓ ਨਗੀਨੇ ਹੋਣ ਤੇ ਉਹ ਕੋਈ ਇੱਥੋਂ ਲੋਕਲ ਲੈ ਕੇ ਰਾਜੀ ਨਹੀਂ ਹੁੰਦੇ ਤੇ ਪਾਸਿਓਂ ਲਿਆ ਕੇ ਬੜੀ ਚੰਗੀ ਮੰਨ ਲਓ ਕੀਮਤ ਤੇ ਫਿਰ ਕਹਿੰਦੇ ਵੀ ਇੰਨੇ ਦੀ ਲਿਆਂਦੀ ਆ, ਹਰਿਆਣਿਓਂ ਆਈ ਆ ਜਾਂ ਕਿਵੇਂ ਆ। ਹਰਿਆਣੇ ਵਾਲੇ ਗੁੜਗਾਉਂ ਤੱਕ, ਮੰਨ ਲਓ ਮਹਾਰਾਸ਼ਟਰ ਤੱਕ ਦੋਸਤੋ ਕੱਟੀਆਂ ਇਸ ਫਾਰਮ ਤੋਂ ਚੱਲ ਗਈਆਂ ਵਾ, ਜਿਨ੍ਹਾਂ ਨੂੰ ਨਸਲ ਤੇ ਬਰੀਡ ਦਾ ਪਤਾ ਵਾ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ? ਸੋ ਅੱਜ ਦਾ ਫੇਰ ਆਪਾਂ ਜਿਹੜਾ ਵੀਡੀਓ ਦਾ ਕੰਮ ਸ਼ੁਰੂ ਕੀਤਾ ਵਾ ਤੇ ਅੱਜ ਆਪਾਂ ਫੇਰ ਬਾਪੂ ਸਵਰਨ ਸਿੰਘ ਦੇ ਫਾਰਮ ਤੋਂ ਵੀਡੀਓ ਬਣਾਉਣ ਲੱਗੇ ਆ। ਬਹੁਤ ਹੀ ਟੌਪ ਕਲਾਸ ਦੀਆਂ ਬੂਰੀਆਂ ਤੇ ਨੀਲੀਆਂ ਆਉਂਦੀਆਂ ਰਹਿੰਦੀਆਂ ਵਾ ਬਜ਼ੁਰਗ ਕੋਲੇ, ਤੇ ਲੈ ਕੇ ਵੀ ਉਹ ਚੀਜ਼ਾਂ ਆਉਂਦੀਆਂ ਜਿਨ੍ਹਾਂ ਨੂੰ ਲੋਕੀ ਸਿਰਾ ਕਹਿੰਦੇ ਆ। ਕੀਮਤ ਮੰਨਿਆ ਇਸ ਝੋਟੀ ਵਾਂਗੂ, ਉਸ ਝੋਟੀ ਵਾਂਗੂ ਚੰਗੀ ਹੁੰਦੀ ਆ, ਤੋਕੜ ਗੱਭਣ ਮੱਝ ਵੀ ਆ ਸਕਦੀ ਆ, ਪਰ ਕੁਆਲਿਟੀ ਤਾਂ ਕੁਆਲਿਟੀ ਹੁੰਦੀ ਆ ਸੱਜਣੋ। ਬਾਕੀ ਇੱਕ ਗੱਲ ਮੈਂ ਹੋਰ ਵੀ ਕਹਿ ਦਿੰਨਾ ਕਿ ਜਿਹੜੇ ਮੇਰੇ ਵੀਰ ਇਹ ਚੀਜ਼ ਨੂੰ ਕਹਿੰਦੇ ਆ ਕਿ ਵਿਕਦੀਆਂ ਨਹੀਂ, ਵਿਕਦੀਆਂ ਨਹੀਂ, ਤੇ ਉਹ ਆਪਾਂ ਤੁਹਾਨੂੰ ਅੱਜ ਪ੍ਰੂਫ ਵੀ ਦਿਆਂਗੇ। ਜਿਹੜੇ ਕਹਿੰਦੇ ਸੀ ਵੀ ਡਾਇਮੰਡ ਦੀ ਝੋਟੀ ਜੇ ਲੱਖ ਰੁਪਈਏ ਦੀ ਵਿਕੇ ਤੇ ਬਾਪੂ ਸਾਨੂੰ ਪ੍ਰੂਫ ਦੱਸ ਦੀਂ ਜਾਂ ਗੀਸਾ ਨਵਾਂ ਸਵਾ ਲਈਂ, ਤੇ ਉਹ ਤੁਹਾਨੂੰ ਪ੍ਰੂਫ ਆਪਾਂ ਦਿਖਾ ਦਿੰਨੇ ਆ ਫੋਨ ਦੇ ਵਿੱਚ। ਕਈਆਂ ਵੀਰਾਂ ਦੇ ਮਨ 'ਚ ਕੋਈ ਵਹਿਮ ਨਾ ਰਹਿ ਜੇ, ਕਿਉਂਕਿ ਵਹਿਮ ਕੱਢਣ ਨੂੰ ਅਸੀਂ ਤਿਆਰ ਹੀ ਰਹਿੰਦੇ ਆ। ਆਹ ਦੇਖ ਲਓ, ਜਿਹੜੇ ਕਹਿੰਦੇ ਸੀ ਵੀ ਨਹੀਂ ਵਿਕਣੀ, ਕਰਨੈਲ ਸਿੰਘ ਸਨ ਆਫ ਗੁਰਦੇਵ ਸਿੰਘ, ਦੇਖੋ ਨਿਫਟ 1 ਲੱਖ ਰੁਪਈਆ ਪੂਰਾ। ਬਾਕੀ ਜਿਹੜੇ ਇਹ ਵਪਾਰੀ ਵਰਗੀ ਵਪਾਰੀ ਵੀਰ ਹੀ ਆ ਜਿਹੜੇ ਲੱਤਾਂ ਖਿੱਚਦੇ ਆ, ਸਾਡੀਆਂ ਪੋਸਟਾਂ ਦੇ ਥੱਲੇ ਆਪਦੀਆਂ ਕੱਟੀਆਂ ਮੱਝਾਂ ਦੀਆਂ ਵੀਡੀਓ ਪਾ ਕੇ ਵੇਚਣ ਵਾਲਿਓ, ਥੋੜ੍ਹਾ ਜਿਹਾ ਸ਼ਰਮ ਨੂੰ ਤੁਸੀਂ ਵੀ ਹੱਥ ਮਾਰੋ, ਲੱਤਾਂ ਨਹੀਂ ਖਿੱਚੀਦੀਆਂ ਹੁੰਦੀਆਂ। ਬਾਕੀ ਅਸੀਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਂਦੇ। ਅੱਜ ਰਿਪਲਾਈ ਦੇਤਾ, ਅੱਜ ਤੋਂ ਬਾਅਦ ਰਿਪਲਾਈ ਕਿਸੇ ਲੰਡੀ ਬੁੱਚੀ ਦਾ ਰਿਪਲਾਈ ਨਹੀਂ ਕਰਨਾਗਾ, ਕਿਉਂਕਿ ਅਸੀਂ ਆਪਦੀ ਚਾਲ ਰਣਾਤਰ ਚੱਲਦੇ ਰਹਿਣਾ। ਸਾਨੂੰ ਕੋਈ ਮਤਲਬ ਨਹੀਂ ਕਿ ਉਹਦੇ ਕਹਿਣ ਨੂੰ ਕੋਈ ਸਾਨੂੰ ਕੀ ਕਹਿੰਦਾ, ਕਿ ਅਸੀਂ ਇੱਦਾਂ ਦੇ ਉਲਝਣਾਂ 'ਚ ਨਹੀਂ ਪੈਂਦੇ। ਪਰ ਦੁੱਖ ਇਸ ਚੀਜ਼ ਦਾ ਹੁੰਦਾ ਦੋਸਤੋ ਕਿ ਸਾਡੇ ਫਾਰਮ ਤੋਂ, ਇੱਥੋਂ ਬਾਪੂ ਦੇ ਫਾਰਮ ਤੋਂ ਹਰਿਆਣੇ ਵਾਲੇ ਵੀਰ ਝੋਟੀਆਂ ਖਰੀਦ ਕੇ ਲੈ ਗਏ ਆ। ਦੁੱਖ ਇਸ ਚੀਜ਼ ਦਾ ਕਿ ਜਿੱਦਣ ਉਹ ਝੋਟੀਆਂ ਐ ਨੂੰ ਮੁੜੀਆਂ 2.5-2.5, 3-3 ਲੱਖ ਦੀਆਂ, ਉੱਥੇ ਸਾਡੇ ਵਾਲੇ ਮੰਨ ਲਓ ਖੁਸ਼ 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 ਹੋ ਕੇ ਪੈਸੇ ਭਰਨਗੇ, ਇੱਥੋਂ ਲਿਜਾਣੀ ਉਹਨਾਂ ਨੂੰ ਦਿੱਕਤ ਆਉਂਦੀ ਆ। ਤੇ ਇਹੀ ਗੱਲ ਜੇ ਹਰਿਆਣੇ ਵਾਲੇ 2-2 ਲੱਖ ਦੀ ਕੱਟੀ ਵੇਚ ਸਕਦੇ ਆ ਤੇ ਕੀ ਗੱਲ ਸਾਡੇ ਕੋਲੇ ਬਰੀਡ ਹੈ ਨਹੀਂ? ਇਹੋ ਜਿਹੀ ਬਰੀਡ ਕੋਈ ਦਿੰਦਾ ਵਾ? ਵਾਲ ਪੱਟ ਕੇ ਨਹੀਂ ਦਿੰਦਾ। ਸਾਡੇ ਕੋਲੇ ਉਦੂੰ ਵੀ ਉੱਪਰ ਦੀਆਂ ਬਰੀਡਾਂ ਹੈਗੀਆਂ ਨੀਲੀ ਦੇ ਵਿੱਚ। ਪਰ ਗੱਲ ਇਹ ਆ ਵੀ ਜਿਵੇਂ ਸਿਆਣੇ ਕਹਿੰਦੇ ਵੀ ਘਰ ਦਾ ਜਿਵੇਂ ਮੰਨ ਲਓ ਘਰ ਦਾ ਜੋਗੀ ਜੋਗ ਨਾ, ਉਹ ਗੱਲ ਬਣ ਜਾਂਦੀ ਆ। ਜਦੋਂ ਘਰੇ ਜਿਹਦੇ ਮੰਨ ਲਓ ਨਗੀਨੇ ਹੋਣ ਤੇ ਉਹ ਕੋਈ ਇੱਥੋਂ ਲੋਕਲ ਲੈ ਕੇ ਰਾਜੀ ਨਹੀਂ ਹੁੰਦੇ, ਤੇ ਪਾਸਿਓਂ ਲਿਆ ਕੇ ਬੜੀ ਚੰਗੀ ਮੰਨ ਲਓ ਕੀਮਤ ਤੇ ਫਿਰ ਕਹਿੰਦੇ ਵੀ ਇੰਨੇ ਦੀ ਲਿਆਂਦੀ ਆ, ਹਰਿਆਣਿਓਂ ਆਈ ਆ ਜਾਂ ਕਿਵੇਂ ਆ। ਹਰਿਆਣੇ ਵਾਲੇ ਗੁੜਗਾਉਂ ਤੱਕ, ਮੰਨ ਲਓ ਮਹਾਰਾਸ਼ਟਰ ਤੱਕ ਦੋਸਤੋ ਕੱਟੀਆਂ ਇਸ ਫਾਰਮ ਤੋਂ ਚੱਲ ਗਈਆਂ ਵਾ, ਜਿਨ੍ਹਾਂ ਨੂੰ ਨਸਲ ਤੇ ਬਰੀਡ ਦਾ ਪਤਾ ਵਾ। ਚਲੋ ਬਾਹਲਾ ਟਾਈਮ ਨਾ ਤੁਹਾਡਾ ਖਰਾਬ ਕਰਦੇ, ਆਪਾਂ ਕਰਦੇ ਆਂ ਗੱਲਬਾਤ ਤੇ ਐਡਰੈਸ ਲੈਂਦੇ ਆ ਸਾਰਾ। ਤੇ ਆਹ ਝੋਟੀ ਵੱਡੀ ਦੋਸਤੋ ਵੇਚਤੀ ਆ, ਸਿਰਫ ਇੱਕ ਵੀਡੀਓ ਸ਼ੌਂਕ ਕਰਕੇ ਵੀਡੀਓ ਫਿਲਮਾਉਣ ਲੱਗੇ ਆ, ਸਿਰਫ ਇੱਕ ਸ਼ੌਂਕੀਆ ਤੌਰ ਵੀਡੀਓ ਫਿਲਮਾਉਣ ਲੱਗੇ ਆ, ਕਿਉਂਕਿ ਇਹ ਝੋਟੀ ਆਪਣੇ ਕਿਸੇ ਸੱਜਣ ਕੋਲੇ ਗਈ ਆ ਤੇ ਉਹ ਵੀ ਆਪਣੇ ਨਾਲ 3-4 ਸਾਲ ਤੋਂ ਜੁੜਿਆ ਵਾ ਤੇ ਉਹਦੇ ਘਰੇ ਆਪਣੀ ਝੋਟੀ ਇੱਕ ਸੂ ਵੀ ਪਈ ਆ ਪਹਿਲੀ ਭੇਜੀ ਹੋਈ। ਐਵੇਂ ਨਹੀਂ ਮੰਨ ਲਓ ਦੋਸਤੋ ਮਿੱਤਰੋ ਆਪਣੇ ਨਾਲ ਉਹਨਾਂ ਦਾ ਅਟੈਚਮੈਂਟ ਬਣੀ, ਅੱਖਾਂ ਮੀਟ ਕੇ ਵਿਸ਼ਵਾਸ ਕਰਦੇ ਆ ਤੇ ਨਗੀਨਾ ਵੀ ਉਹ ਭੇਜੀਦਾ ਵਾ ਜਿਹਨੂੰ ਲੋਕੀ ਸਿਰਾ ਕਹਿਣਗੇ। ਤੇ ਆਓ ਕਰਦੇ ਆ ਗੱਲਾਂ ਬਾਤਾਂ, ਲੈਂਦੇ ਆ ਜਾਣਕਾਰੀ ਬਾਪੂ ਤੋਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ, ਪਹਿਲਾਂ ਵੀਡੀਓ ਵੇਖਣ ਵਾਲਿਆਂ ਨੂੰ, ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ, ਐਡਰੈਸ ਦੱਸ ਪਹਿਲਾਂ ਆਪਦਾ ਸਾਰਾ।
ਮੇਰਾ ਨਾਮ ਹੈ ਸਵਰਨ ਸਿੰਘ।
ਹਾਂਜੀ।
ਪਿੰਡ ਮਿਲਕ ਅਕਾਲੀਆਂ।
ਹਾਂਜੀ।
ਜਿਲ੍ਹਾ ਮੋਗਾ।
ਹਾਂਜੀ।
ਤੇ ਲਾਗੇ ਦੇ ਪਿੰਡ ਖੰਭੇ।
ਅੱਛਾ ਜੀ।
ਰਾਊਵਾਲ।
ਠੀਕ ਆ।
ਹਾਂਜੀ, ਇੱਧਰ ਫਤਿਹਗੜ੍ਹ ਪੰਜਤੂਰ, ਜੋਗੇ ਵਾਲਾ।
ਠੀਕ ਆ। ਲਾਗੇ ਸ਼ਹਿਰ ਕਿਹੜੇ ਰਹਿ ਜਾਂਦੇ ਆ?
ਸ਼ਹਿਰ ਫਤਿਹਗੜ੍ਹ ਪੰਜਤੂਰ ਆ, ਇੱਕ ਕੋਟ ਈਸੇ ਖਾਂ, ਇੱਕ ਧਰਮਕੋਟ ਆ।
ਠੀਕ ਆ।
ਹਾਂਜੀ, ਇੱਕ ਜੋਗੇ ਵਾਲਾ ਪੈਂਦਾ ਇੱਧਰੋਂ ਜੀ।
ਠੀਕ ਆ। ਤੇ ਬਾਪੂ ਫਿਰ ਅੱਜ ਆਹ ਨਗ ਕਿੱਥੋਂ ਕੱਢ ਲਿਆਂਦਾ ਨਗੀਨਾ?
ਇਹ ਨਗੀਨਾ ਬਾਘਾ ਬਾਰਡਰ ਦਾ ਨਗੀਨਾ।
ਲਿਆ ਫਿਰ ਕੱਢ ਕੇ ਤੋਰ ਫਿਰ ਇਹਨੂੰ।
ਤੇ ਇਹ ਤਾਂ ਆਉਂਦਿਆਂ ਸਾਰ ਹੀ ਉਹ ਫਾਰਮ ਤੇ ਆਉਂਦੇ ਸੀ ਗੁਰਮੁਖ।
ਇਹ ਫਿਰ ਪਹਿਲਾਂ ਵੇਚਤਾ? ਅੱਛਾ।
ਤੇ ਆਪਾਂ ਫਿਰ ਉਹਨਾਂ ਨੂੰ ਦਿਖਾਤਾ ਤੇ ਉਹ ਫਿਰ ਖਹਿੜੇ ਪੈ ਗਏ ਵੀ ਬਾਪੂ ਲਿਆ।
ਠੀਕ ਆ।
ਉਹ ਕੱਟੀ ਵਾਲੀ ਨਾ, ਉਹ ਕਹਿੰਦੇ ਹੋਵੇ ਜਿਹੜੀ ਲੱਖ ਵਾਲੀ ਵਿਕੀ ਸੀ, ਵੀ ਉਹ ਮੁੜ ਕੇ ਫੋਨ ਕਰਦੇ ਰਹਿ ਗਏ। ਤੇ
ਦੋਸਤੋ ਅੱਜ ਵੀ ਮੈਂ ਜਦੋਂ ਵੀਡੀਓ ਬਣਾਉਣ ਲੱਗਾ ਸੀ ਨਾ, ਤੁਹਾਨੂੰ ਇੱਕ ਕਲਿੱਪ ਵਿਖਾਵਾਂਗੇ, ਇੱਕ ਐਕਸਟਰਾ ਕਲਿੱਪ ਬਣਾਈ ਆ। ਲੋਕੀ ਘਰੇ ਆ ਗਏ।
ਅੱਜ ਘਰੇ ਘਰੇ ਤਾਈਂ ਬੰਦੇ ਆਉਂਦੇ, ਹਜੇ ਤਾਈਂ ਬੰਦੇ ਆਉਂਦੇ ਆ ਤੁਰੇ ਵੀ ਝੋਟੀ ਦੇ ਦੇ ਬਾਪੂ ਉਹ, ਪਰ ਕਹੀਦਾ ਸੱਜਣੋਂ ਵਿਕ ਗਈ ਆ ਸਰਹੰਦ ਦੇ ਲਾਗੇ ਫਾਰਮ।
ਅੱਛਾ। ਅੱਛਾ। ਹਾਂ ਦੋਸਤੋ, ਆਹ ਬਰੀਡ ਹੁੰਦੀ ਆ, ਗਾਲੇ ਪਈ ਆ। ਬਾਪੂ ਰੱਸਾ ਛੱਡ ਕੇ ਇੱਥੇ ਥਣ ਚੈੱਕ ਕਰਾ ਇਹਦੇ, ਫੇਰ ਸਵਾਦ ਆਉਣਾ ਹੀ।
ਲੈ ਆ ਇੱਥੇ ਥਣ ਚੈੱਕ ਕਰ ਲਓ ਆਪਦੇ।
ਚਲੋ ਵਿਕ ਗਈ ਆ, ਲੋਕੀ ਕਹਿਣਗੇ ਨਾ ਵੀ ਹੁਣ ਅਸੀਂ ਤਾਰੀਫ ਕਾਹਦੀ ਕਰਨੀ ਆ ਜੇ ਸਾਡੇ ਮਨ 'ਚ ਕੋਈ ਉਦਾਂ ਦਾ ਹੁੰਦਾ। ਤਾਰੀਫ ਉਹਦੀ ਕੀਤੀ ਜਾਂਦੀ ਆ ਦੋਸਤੋ ਜਿਹਦੀ ਕੋਈ ਕਰਤੂਤ ਹੋਵੇ।
ਯਾਰ ਸੋਨੇ ਦੀ ਤਾਰੀਫ ਸੋਨੇ ਦੀ ਕਰੀ ਦੀ ਆਪਾਂ ਮਹਾਰਾਜ ਵੱਲੋਂ, ਵੈਸੇ ਤਾਂ ਸੋਨਾ ਹੀ ਲਿਆਈਦਾ ਖਰੀਦ ਕੇ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ
ਹਾਂ ਹਾਂ, ਬੇਸ਼ੱਕ ਆ ਝੋਟੀ ਵਿਕ ਗਈ ਆ, ਪਰ ਦੋਸਤੋ ਇਹ ਝੋਟੀ ਦੀ ਤਾਰੀਫ ਕਰਨੀ ਬਣਦੀ ਆ, ਕਿਉਂਕਿ ਇਹ ਝੋਟੀ ਉਹਦੇ ਕਹਿਣ ਨੂੰ ਆਇਰ ਗੈਰ ਝੋਟੀ ਨਹੀਂ ਹੈਗੀ, ਇਹ ਕਰਮ ਵਾਲੀ ਦੱਸੂਗੀ ਮੈਂ ਕੀ ਚੀਜ਼ ਆ।
ਬਾਈ।
ਸਮਾਂ ਆਉਣ ਦਿਓ ਥੋੜਾ ਜਿਹਾ।
ਗੋਭੀ ਦੇ ਫੁੱਲ ਵਰਗੀ ਖਰੀਦੀ ਆ ਮੇਰੀ ਇਹ ਝੋਟੀ, ਵੇਖ ਕਿਸੇ ਗੱਲੋਂ ਖੁੰਝੀ ਹੋਵੇ ਤਾਂ ਦੱਸੋ।
ਹਾਂ, ਲੈ ਵੀ ਲੈ ਚੱਲ। ਬਾਪੂ ਨੇ ਜਿੱਥੇ ਰੱਸਾ ਛੱਡਿਆ ਉੱਥੇ ਹੀ ਕਰਮ ਵਾਲੀ ਪੈਰ ਜੋੜ ਗਈ।
ਉੱਥੇ ਖੜ ਗਈ ਕਰਮ ਵਾਲੀ, ਉੱਥੇ ਹੀ ਖੜੂਗੀ।
ਹਲੇ ਆਈ ਨੂੰ ਕਿੰਨੇ ਦਿਨ ਹੋਏ? ਇੱਕ ਦਿਨ ਕਿ ਦੋ ਦਿਨ?
ਅੱਜ ਕੱਲ ਲਿਆਂਦੀ ਆ, ਅੱਜ ਦੂਜਾ ਦਿਨ ਹੀ ਆ।
ਅੱਛਾ, ਅੱਜ ਦੂਜਾ ਦਿਨ।
ਹਾਂ, ਦੂਜਾ ਦਿਨ।
ਲਓ ਵੀ ਦੋਸਤੋ, ਨਹੀਂ ਤੇ ਅੱਜ ਲੋਕਾਂ ਦੇ ਘਰੇ ਜਾ ਕੇ 4-4 ਦਿਨ ਪੱਠੇ ਨਹੀਂ ਖਾਂਦੀਆਂ।
ਹਾਂਜੀ
ਲੈ ਚੱਲ ਬਾਪੂ।
ਹਾਂਜੀ, ਇਹਨੂੰ ਇੱਕੋ ਬਾਟਾ ਸੌਂਫ ਦਾ ਪਾਇਆ, ਕਰਮ ਵਾਲੀ ਵੇਖ ਲੈ ਗਾਲੇ ਪਈ ਆ।
ਇੱਕ ਤਾਂ ਬਾਪੂ ਫੀਡ ਦੇ ਵਿੱਚ ਪਤਾ ਨਹੀਂ ਕੀ ਕੀ ਪਾਉਂਦਾ, ਮੈਂ ਝੋਟੀਆਂ ਐ ਕੀਲ ਕੇ ਰੱਖ ਦੇਣਾ। ਮੈਨੂੰ ਤਾਂ ਲੱਗਦਾ ਕੋਈ ਹੈਗੀ ਆ ਕੋਈ ਤੇਰੇ ਕੋਲੇ ਗਿੱਦੜ ਸਿੰਘੀ ਬਾਪੂ।
ਨਹੀਂ ਕਲਾ ਕੋਈ ਨਹੀਂ, ਆਪਾਂ ਖੁਰਾਕ ਪਾਈ ਦੀ ਵਧੀਆ, ਜੇ ਜਾਂ ਚਾਹ ਦੀ ਫੀਡ ਪਾਉਣੀ, ਕਈ ਗੁਰਮੁਖ ਪਾਉਂਦੇ, ਮੈਂ ਫੀਡ ਦੇ ਵਿੱਚ ਸੌਂਫ, ਤੁੰਮੇ, ਔਲੇ ਸੁੱਕੇ, ਸੋਇਆਬੀਨ, ਬਹੁਤ ਚੀਜ਼ਾਂ, ਤਾਰਾ ਮੀਰਾ।
ਹੂੰ ਹੂੰ ਅੱਛਾ, ਠੀਕ ਆ, ਠੀਕ ਆ।
ਤੇ ਹੁਣ ਮੈਂ ਥੋੜੀ ਜਿਹੀ ਠੰਡ ਮੌਸਮ ਆ ਜਾਣੀ, ਜਵੈਣ ਵੀ ਪਾਉਣੀ ਸ਼ੁਰੂ ਕਰ ਦੇਣੀ, ਮੌਸਮ ਠੰਡ ਦਾ ਹੋਣਾ, ਮੇਥੇ ਸੌਂਫ ਪਾਉਣੀ ਆ।
ਆ ਮੇਥੇ ਮੂਥੇ ਵਿੱਚ ਦੋਸਤੋ ਇਹ ਚੀਜ਼ਾਂ ਚੰਗੀਆਂ, ਕਿਉਂਕਿ ਇਹ ਚੀਜ਼ਾਂ ਨਾਲ ਪਸ਼ੂ ਨਾ ਇੱਕ ਤਾਂ ਅੰਦਰੋਂ ਪੂਰਾ ਖੁੱਲ ਜਾਂਦਾ, ਖੁਸ਼ ਹੋ ਕੇ ਖਾਂਦਾ ਚੀਜ਼ਾਂ।
ਤੇ ਆਪਾਂ ਹਾਂਜੀ ਹਾਂਜੀ ਖੁੱਲ ਜਾਂਦਾ
ਤੇ ਇੱਕ ਗੱਲ ਹੋਰ ਵੀ ਆ, ਜਿਵੇਂ ਆਹ ਮੇਥੇ ਵਗੈਰਾ ਹੋ ਗਏ, ਕਦੇ ਵਾਏ ਨਹੀਂ ਹੋਊਗੀ ਪਸ਼ੂ ਨੂੰ, ਜਿਵੇਂ ਗਿੱਡਾਂ ਮਾਰਨ ਲੱਗ ਪੈਂਦੇ।
ਦੋਸਤੋ। ਗੱਲ ਇਹ ਹੈ ਨਾ, ਸਿਆਣੇ ਕਹਿੰਦੇ ਨੇ ਜੇ ਆਪਾਂ ਦੁੱਧ ਤੇ ਪੁੱਤ ਸਾਂਭਣਾ ਬਹੁਤ ਔਖਾ, ਇਹ ਕਰਮਾਂ ਨਾਲ ਦੁੱਧ ਪੁੱਤ ਮਿਲਦੇ ਆ, ਤੇ ਇਹਨਾਂ ਦੀ ਜੇ ਸੇਵਾ ਆਪਾਂ ਪੂਰੀ ਕਰਾਂਗੇ ਤੇ ਆਪਾਂ ਨੂੰ ਭਾਗ ਲਾਉਂਦੇ ਆ, ਤੇ ਦੁੱਧ ਤੇ ਪੁੱਤ ਤੇ ਸੇਵਾ ਕਰਨੀ ਪੈਂਦੀ ਆ।
ਹਾਂ, ਸਹੀ ਗੱਲ ਆ। ਠੀਕ ਆ, ਠੀਕ ਆ।
ਹਾਂਜੀ,
ਤੇ ਦੋਸਤੋ ਇਹ ਝੋਟੀ ਦਾ ਵੈਗੀ ਆ, ਮਾਫ ਕਰਨਾ ਤੁਹਾਡਾ, ਮੰਨ ਲਓ ਇੱਕ ਸ਼ੌਂਕ ਹੀ ਕਰਾਉਣ ਲੱਗੇ ਆ, ਇਹਦਾ ਫੋਨ ਨਾ ਲਾਇਓ। ਤੇ ਇੱਕ ਬਾਪੂ ਇੱਧਰ ਨਿੱਕਾ ਜਿਹਾ ਨਗੀਨਾ ਹੋਰ ਲੈ ਕੇ ਆਇਆ।
ਆਹ ਨਗੀਨਾ ਖੜਾ ਇੱਧਰ ਦੇਖੋ, 1 ਸਾਲ ਦੀ।
ਤੇ ਬਾਪੂ ਇਹਦੀ ਉਮਰ ਕਿੰਨੀ ਆ? 1 ਸਾਲ।
ਇਹ ਮੈਂ ਕਿਹਾ ਪਹਿਲੀ ਪਹਿਲੀ ਕੱਕੀ ਬੂਰੀ ਜਿਹੜੀ ਵੱਜਦੀ, ਪੱਕੀ ਬੂਰੀ।
ਕੱਟੀ ਪੂਰੀ ਪੱਕੀ ਬੂਰੀ ਆ ਨਾ, ਨੀਲੀ ਬੂਰੀ? ਅੱਛਾ, ਕੱਕੀ ਬੂਰੀ ਤੇ ਨੀਲੀ ਆ ਗਈ ਹਨਾ ਮੱਥੇ।
ਹਾਂਜੀ, ਨੀਲੀ ਚ ਆ ਗਈ, ਤਿਲ ਵੱਜਦੇ ਆਖੋ ਪੈਰਾਂ ਦੇ ਨਿਸ਼ਾਨ ਤਿਲਾਂ ਦੇ ਆ, ਤਿਲਾਂ ਵਾਲੀ ਬੂਰੀ ਵੱਜਦੀ ਆ।
ਠੀਕ ਆ, ਠੀਕ ਆ। ਤੇ ਸੂ ਤੇ ਨਿਸ਼ਾਨ ਆ ਗਿਆ ਹਨਾ।
ਥੋੜੀ ਜਿਹੀ ਲਿੱਸੀ ਆ, ਸਰੀਰ ਮਾੜਾ ਥੋੜਾ ਜਿਹਾ, ਤੇ ਬਾਕੀ ਬਰੀਡ ਬਹੁਤ ਟੌਪ ਦੀ ਆ।
ਅੱਛਾ ਬਾਪੂ, ਸਰੀਰ ਤਾਂ ਭਲਾ ਲਿੱਸਾ ਵਾ, ਪਰ ਥੱਲਿਓਂ ਵੇਖ ਆਰਡਰ ਕਿੱਡਾ ਸਾਫ਼ ਆ।
ਹਾਂ, ਥਣ ਵੇਖ, ਥਣਾਂ ਦੀ ਕੁਆਲਿਟੀ ਵੇਖ ਅਟਰ ਦੀ।
ਆਰਡਰ ਦੀ ਕੁਆਲਿਟੀ ਦੋਸਤੋ ਵੇਖੋ,
ਮੈਂ ਕੁਆਲਿਟੀ ਵੇਖਦਾ ਹੁੰਨਾ, ਸਰੀਰ ਨੂੰ ਕੋਈ ਨਹੀਂ, ਸਰੀਰ ਤਾਂ ਮੇਰੇ ਕੋਲ ਖੁਰਾਕ ਇਹੋ ਜਿਹੀ ਪਈ ਆ, ਚਾਰਾਂ ਦਿਨ ਨੂੰ ਗਿੱਧਾ ਪਾਊਗੀ। ਹਾਂ, ਇਹ ਕਿੱਲੇ ਤੇ ਵੇਖੀ ਨੱਚਦੀ।
ਗਿੱਧਾ ਪਵਾ ਦੇਗਾ ਮੈਨੂੰ ਲੱਗਦਾ ਹਨਾ ਇਹਦਾ।
ਹਾਂ
ਲਓ ਵੀ ਆਹ ਵੇਖੋ ਦੋਸਤੋ, ਇਹ ਚੰਗੀ ਵੇਲ ਬੂਲ ਕੱਦ ਕਾਠ ਦੀ ਮੱਝ ਬਣੂਗੀ ਹਨਾ।
ਹਾਂਜੀ, ਮੈਂ ਪੂਰੇ ਬੇਲ ਵੇਖ ਕਿੱਡੀ ਹਾਈਟ ਕੱਢੂਗੀ ਪੂਰੀ, ਸਿੰਗ ਵੇਖੀ ਇੱਥੇ ਝੋਟੀਆਂ ਮੁੰਦਰੀਆਂ ਵਾਂਗੂ ਬਣੂਗਾ, ਜਿਵੇਂ ਆਹ ਮੁੰਦਰੀ ਦਾ ਸਿੰਗ ਆ।
ਠੀਕ ਆ, ਠੀਕ ਆ। ਤੇ ਬਾਪੂ ਇਹਦੀ ਮਾੜੀ ਜਿਹੀ ਜ਼ਬਾਨ ਚੈੱਕ ਕਰਾਈ, ਮੰਨ ਲਓ ਦੋਸਤਾਂ ਨੇ ਕਈਆਂ ਨੇ ਦੂਰੋਂ ਆਉਣਾ ਹੁੰਦਾ, ਜੇ ਗੁਲਾਬੀ ਆ ਤਾਂ ਫਿਰ ਤਾਂ ਨੀਲੀ ਹੈ ਹੀ ਆ ਇਹ।
ਆ ਲੈ, ਜਿੱਥੇ ਮਰਜ਼ੀ ਜ਼ਬਾਨ ਵੇਖਣ ਯਾਰ, ਆਪਣੇ ਫਾਰਮ ਤੇ ਕੋਈ ਹੇਰਾ ਫੇਰੀ ਵਾਲੀ ਗੱਲ ਨਹੀਂ ਗੀ, ਜੋ ਹੋਊਗਾ ਸੋ ਉਹੀ ਹੋਊਗਾ।
ਠੀਕ। ਲਓ ਵੀ ਦੋਸਤੋ, ਜ਼ਬਾਨ ਇਹਦੀ ਗੁਲਾਬੀ ਆ, ਤੇ ਇਹ ਤੋਂ ਤੁਸੀਂ ਨੀਲੀ ਰਾਵੀ ਦੇ ਬੱਚੇ ਵੀ ਲੈ ਸਕਦੇ ਆ ਤੇ ਬੂਰੇ ਬੱਚੇ ਤਾਂ ਇਹਨੇ ਦੇਣੇ ਹੀ ਦੇਣੇ ਆ।
ਦੇਣੇ ਦੇਣੇ ਬੂਰੇ ਤਾਂ ਦੇਣੇ ਕਰਮ ਵਾਲੀ ਨੇ।
ਠੀਕ ਆ। ਤੇ ਬਾਪੂ ਫਿਰ ਇਹਦਾ ਮੁੱਲ
ਮੁੱਲ ਇਹਦਾ 25,000 ਆ, ਮਾਨਤਾਨ ਫੁੱਲ ਕੀਤਾ ਜਾਊ।
ਮਾਨਦਾਨ ਕਰ ਦੇਗਾ ਜੇ ਕੋਈ ਦੂਰੋਂ ਦਰੇਡੇ ਆਉਂਦਾ?
ਹਾਂਜੀ, ਦੂਰੋਂ ਆਉਂਦੇ ਮਾਨਤਾਨ ਫੁੱਲ ਕਰਾਂਗੇ।
ਠੀਕ ਆ। ਤੇ ਬਾਪੂ ਦੂਜਾ ਨਹੀਂ ਫਿਰ ਆਹ ਤਾਂ ਵੈਗੀ ਹੈ।
ਇਹ ਤਾਂ ਹੁਣ ਵੇਗੀ ਆ, ਗੁਰਮੁਖਾਂ ਨੇ ਵਿਖਾਈ ਆ।
ਅੱਛਾ,
ਇਹ ਤਾਂ ਜਦੋਂ ਆ ਕੇ ਘਰੇ ਜਿਹੜਾ ਬੰਦਾ ਮੋੜਿਆ ਨਹੀਂ, ਅੱਜ ਵੀ ਹੁਣ ਗੁਰਮੁਖ ਵਿਚਾਰੇ ਝੋਟੀ ਉਹ ਲੈਣ ਆਏ ਸੀ, ਕਹਿੰਦੇ ਬਾਪੂ ਯਾਰ ਗੱਲ ਆ ਤਾਂ ਅਸੀਂ ਤਾਂ ਆਏ ਤਾਂ ਬੜੀ ਦੂਰੋਂ ਹੀ।
ਠੀਕ ਆ,
ਮੈਂ ਕਿਹਾ ਗੁਰਮੁਖਾ ਉਹ ਤਾਂ ਲੈ ਗਿਆ ਬਾਈ, ਕਰਮਾਂ ਵਾਲਾ ਜਿਹਨੇ ਵੇਖਿਆ ਵੀ ਵਾਕਈ ਮੁੰਦਰੀ ਉਹ, ਤੇ ਮੁੰਦਰੀ ਨੂੰ ਬਾਈ ਪੈਂਦੇ ਅਗਲੇ ਭੱਜ ਕੇ, ਉਹ ਵੇਗੀ।
ਠੀਕ ਆ, ਠੀਕ ਆ। ਹੂੰ, ਸਹੀ ਗੱਲ ਆ ਬਾਪੂ, ਸਹੀ ਗੱਲ ਆ ਤੇਰੀ।
ਤੇ ਅੱਜ ਵੀ ਵਿਚਾਰੇ ਘਰੋਂ ਮੁੜ ਕੇ ਗਏ, ਮੈਂ ਕਿਹਾ ਚਾਹ ਪਾਣੀ ਛਕ ਕੇ ਜਾਓ, ਆਹ ਝੋਟੀਆਂ ਵੇਖ ਕੇ ਮੁੜ ਗਏ, ਕਹਿੰਦੇ ਯਾਰ ਉਹ ਝੋਟੀ ਲੈਣੀ ਸੀ।
ਹੂੰ,
ਮੈਂ ਕਿਹਾ ਕੋਈ ਨਹੀਂ, ਨਗੀਨੇ ਆਉਂਦੇ ਰਹਿਣੇ, ਜੁੜੇ ਰਹੋ ਤੁਸੀਂ, ਕੋਈ ਗੱਲ ਨਹੀਂ, ਲਿਆਵਾਂਗੇ ਫਿਰ, ਮਹਾਰਾਜ ਤੰਦਰੁਸਤੀ ਦੇਵੇ।
ਠੀਕ ਆ।
ਹਾਂਜੀ,
ਦੋਸਤੋ ਇੱਕ ਨਾ ਕਈਆਂ ਵੀਰਾਂ ਨੂੰ ਇਹ ਚੀਜ਼ ਦਾ ਭੁਲੇਖਾ ਪੈ ਜਾਂਦਾ, ਮੇਰੇ ਨਾ ਥੋੜੀ ਜੀ ਮੋਢੇ ਤੇ ਸੱਟ ਲੱਗਣ ਕਾਰਨ ਮੈਂ ਉਦੋਂ ਝੋਟੀਆਂ ਵੇਚਣੀਆਂ ਬੰਦ ਕਰਤੀਆਂ ਸੀ, ਕਿਉਂਕਿ ਮੈਂ ਜਦੋਂ ਬੰਦ ਕਰਤੀਆਂ ਤੇ ਬਾਪੂ ਕਹਿੰਦਾ ਵੀ ਝੋਟੀਆਂ ਤੂੰ ਬੰਦ ਤਾਂ ਕਰਤੀਆਂ, ਲੋਕੀ ਖਰਾਬ ਬੜੇ ਹੋਣ ਡੇ, ਲੋਕੀ ਘਰੇ ਆਉਂਦੇ ਸੀਗੇ। ਕਈਆਂ ਨੂੰ ਸਾਡੇ ਰਿਸ਼ਤੇ ਬਾਰੇ ਨਹੀਂ ਪਤਾ ਵੀ ਅਸੀਂ ਕੀ ਆ।
ਫੋਨ ਨਹੀਂ ਸੀ ਚੱਕਿਆ ਆਪਾਂ।
ਮੰਨ ਲਓ ਅਸੀਂ ਕਈ ਕਹਿੰਦੇ ਆ ਵੀ ਮੰਨ ਲਓ ਤੂੰ ਵੀਡੀਓ ਬਣਾਉਣ ਵਾਲਾ ਕਰੀ ਜਾਂਦਾ, ਕਿਉਂਕਿ ਮੈਂ ਆਪਣੇ ਇਹ ਘਰ ਤੋਂ ਹੀ ਬਣਾਉਣਾ, ਪਰ ਬਾਪੂ ਨੂੰ ਮੰਨ ਲਓ ਇਸ ਚੀਜ਼ ਦਾ ਸ਼ੌਂਕ ਆ ਹੁਣ, ਤੇ ਬਾਪੂ ਕਹਿੰਦਾ ਵੀ ਮੈਂ ਸ਼ੁਰੂ ਕਰਦਾ ਜੇ ਤੂੰ ਨਹੀਂ।
ਹਾਂਜੀ, ਸ਼ੌਂਕ ਮੈਨੂੰ ਸ਼ੌਂਕ ਲਿਆਉਣ ਦਾ।
ਮੇਰਾ ਮਨ ਥੋੜਾ ਜਿਹਾ ਸੀਗਾ ਵੀ ਮੈਂ ਆਪਦਾ ਚੈਨਲ ਚਲਾ ਲਿਆ, ਵੀ ਮੈਨੂੰ ਹੁਣ ਇਧਰਲੇ ਪਾਸੇ ਫੋਕਸ ਕਰਨਾ ਚਾਹੀਦਾ, ਕਿਉਂਕਿ ਇਹਨਾਂ ਝੋਟੀਆਂ ਦੇ ਵਿੱਚ ਜਿਹੜੀ ਇਨਕਮ ਆ ਪਹਿਲਾਂ ਇਨਵੈਸਟਮੈਂਟ ਜ਼ਿਆਦੀ ਕਰਨੀ ਪੈਂਦੀ ਆ, ਫਿਰ ਕਦੋਂ ਕਸਟਮਰ ਆਉਂਦਾ, ਕਿਉਂਕਿ ਇਹ 'ਚ ਭਕਾਈ ਬਹੁਤ ਜ਼ਿਆਦੀ ਆ। ਕਈ ਵਾਰੀ ਲੈਣ ਗਿਆ ਵੀ ਲੋਕੀ ਮੁੱਕਰ ਜਾਂਦੇ ਆ।
ਭਕਾਈ ਜ਼ਿਆਦਾ ਕਰਨੀ ਪੈਂਦੀ, ਮੁੱਕਰ ਜਾਂਦੇ, ਬਹੁਤ ਬਹੁਤ ਹੋ ਜਾਂਦਾ ਸੌਦੇ।
ਤੇ ਮੈਂ ਚੈਨਲ ਇਸ ਕਰਕੇ ਚਲਾਇਆ ਵੀ ਕੋਈ ਵੀਡੀਓ ਕਰਨ ਸ਼ੁਰੂ ਕਰ ਦਾਂਗੇ ਤੇ ਰੁਪਈਆ 10-15 ਹਜ਼ਾਰ ਦਾ ਮਸਲਾ ਵਾ, ਉਹ ਮਹੀਨੇ ਦਾ ਬਣ ਹੀ ਜਾਇਆ ਕਰਨਾ। ਤੇ ਇਸ ਕਰਕੇ ਮੈਂ ਦੱਸ ਦੇਵਾਂ ਵੀ ਇੱਕ ਸ਼ਾਇਰ ਨੇ ਬਹੁਤ ਵਧੀਆ ਲਿਖਿਆ, ਕਹਿੰਦਾ ਵੀ ਮਾਂ ਤੋਂ ਵੱਧ ਕੇ ਦੁਨੀਆ ਵਿੱਚ ਕੋਈ ਪਿਆਰਾ ਨਹੀਂ ਹੁੰਦਾ ਤੇ ਬਾਪੂ ਵਰਗਾ ਕੋਈ ਜਿਗਰੀ ਯਾਰ ਨਹੀਂ ਹੁੰਦਾ। ਜੇ ਆਪਣੀ ਯਾਰੀ ਬਾਪੂ ਨਾਲ ਪੈ ਜਾਵੇ ਨਾ, ਤੇ ਉਹ ਬੰਦੇ ਦੀ ਉਹਦੇ ਕਹਿਣ ਨੂੰ ਪੰਜੇ ਉਂਗਲਾਂ ਘਿਓ 'ਚ ਹੁੰਦੀਆਂ, ਕਿਉਂਕਿ ਬਾਪੂ ਕਦੇ ਕਿਸੇ ਨਾਲ ਗਦਾਰੀ ਨਹੀਂ ਕਰ ਸਕਦਾ। ਤੇ ਨਹੀਂ ਅੱਜ ਕੱਲ੍ਹ ਵਾਲੇ ਜਿਹੜੇ ਯਾਰ ਆ, ਤੁਹਾਨੂੰ ਵੀ ਪਤਾ, ਪੌੜੀ ਚਾੜ੍ਹ ਕੇ ਲੱਤਾਂ ਖਿੱਚ ਲੈਂਦੇ ਆ।
ਨਾ ਆਪਾਂ ਗਦਾਰੀ ਇਸੇ ਕਰਕੇ ਦੋ ਝੋਟੀਆਂ ਵੇਚੀਆਂ, ਘਰੇ ਚੋ ਕੇ ਪਾਲ ਕੇ ਦਿੱਤੀਆਂ।
ਹਾਂ
ਅੱਜ ਵੀ ਉਹ ਘਰੇ ਜਿਨ੍ਹਾਂ ਦੇ ਘਰੇ ਗਈਆਂ, ਜਾ ਕੇ ਬੇਸ਼ੱਕ ਪੁੱਛ ਲਓ ਵੀ ਵਾਕਿਆ ਮੈਂ ਸਵਾ ਕੇ ਚਵਾ ਕੇ ਘਰੇ ਤਿੰਨ ਤਿੰਨ ਦਿਨ, ਚਾਰ ਚਾਰ ਦਿਨ।
ਬਿਲਕੁਲ। ਤੇ ਹਾਂ, ਤੇ ਬਾਕੀ ਦੋਸਤੋ ਆਪਦੀ ਸਮਝ ਨਾਲ ਪਰਖ ਨਾਲ ਤੁਸੀਂ ਇੱਥੋਂ ਲੈ ਸਕਦੇ।
ਹਾਂਜੀ
ਫਾਰਮ ਤੇ ਕੋਈ ਧੱਕਾ ਨਹੀਂ ਕੀਤਾ ਜਾਊਗਾ, ਕੋਈ ਧੱਕੇਸ਼ਾਹੀ ਨਹੀਂ ਕੀਤੀ ਜਾਊਗੀ। ਜੇ ਤੁਹਾਡਾ ਦਿਲ ਮੰਨਦਾ ਚੀਜ਼ ਲਓ, ਨਹੀਂ ਤਾਂ ਨਾ ਲਓ।
ਹਾਂਜੀ ਹਾਂਜੀ।
ਪਰ ਇੱਕ ਮੈਂ ਗੱਲ ਕਹਿਣੀ ਚਾਹਣਾ, ਇਹ ਚੀਜ਼ ਦੀ ਕੰਪੈਰੀਜ਼ਨ ਕਰਕੇ ਵੇਖਿਓ, ਵੀਡੀਓ ਬਥੇਰੀਆਂ ਪੈਣਗੀਆਂ ਨੈਟ ਤੇ, ਪਰ ਹੀਰੇ ਦੀ ਕੰਪੈਰੀਜ਼ਨ ਕਰਕੇ ਵੇਖਿਓ ਦੂਸਰੇ ਨਾਲ, ਤੁਹਾਨੂੰ ਪਤਾ ਲੱਗ ਜੂ ਕਿ ਕੀ ਚੀਜ਼ ਆ। ਇਹੋ ਜੀ ਠੰਡੀ ਝੋਟੀ ਨਹੀਂ ਦੇਣੀ, ਗਾਲਾ ਪੱਟਿਆ ਝੋਟੀ ਨੂੰ ਕੋਈ ਮਤਲਬ ਹੀ ਨਹੀਂ, ਓਪਰਾ ਬੰਦਾ ਕੋਲੇ ਖੜਿਆ, ਕੌਣ ਖੜਿਆ।
ਕੋਈ ਇਹਨੂੰ ਪਤਾ ਹੀ ਨਹੀਂ ਮੈਂ ਦੂਜੇ ਘਰੇ ਆਈ ਆ। ਹਾਂਜੀ।
ਹਾਂ, ਤੇ ਇਸ ਕਰਕੇ ਇਹ ਗੱਲ ਮੈਂ ਤੁਹਾਨੂੰ ਕਹਿਣੀ ਚਾਹਣਾ ਵਾਂ ਕਿ ਅਸੀਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਂਦੇ। ਮੈਂ ਇੱਕੋ ਗੱਲ ਦਾ, ਮੈਂ ਅੱਜ ਤੱਕ ਕਿਸੇ ਦਾ ਕੋਈ ਜਵਾਬ ਨਹੀਂ ਦਿੱਤਾ, ਪਰ ਮੈਂ ਕਈਆਂ ਨੂੰ ਡਾਊਟ ਸੀ। ਮੈਂ ਵੈਸੇ ਵੀਡੀਓ ਵੀ ਪਾਈ ਸੀ ਕਿ ਮੈਂ ਮੰਨ ਲਓ ਬੰਦ ਕਰਤੀ, ਹੁਣ ਬਾਪੂ ਹੀ ਮੇਰਾ ਕੰਮ ਸ਼ੁਰੂ ਕਰੂਗਾ, ਕਿਉਂਕਿ ਆਪਣੀ ਮਾਲਵੇ ਦੀ ਭਾਸ਼ਾ ਜਿਹੜੀ ਆ, ਪਿਓ ਨੂੰ ਬਾਪੂ ਹੀ ਕਹਿੰਦੇ ਆ, ਤੇ ਜੇ ਦੁਆਬੇ ਦੀ ਭਾਸ਼ਾ ਦੀ ਗੱਲ ਕਰੀਏ ਤਾਂ ਉਹ ਭਾਈਆ ਕਹਿੰਦੇ ਆ, ਤੇ ਜਾਂ ਮੰਨ ਲਓ ਮਾਝੇ ਵਾਲੇ ਪਾਸੇ ਜਾਈਏ ਤੇ ਉਹ ਭਾਊ ਵੀ ਕਹਿੰਦੇ ਆ। ਆਪੋ ਆਪਣੀ ਭਾਸ਼ਾ ਹੁੰਦੀ ਆ, ਕੋਈ ਡੈਡ ਵੀ ਕਹੀ ਜਾਂਦਾ, ਕੋਈ ਡੈਡ ਵੀ ਕਹੀ ਜਾਂਦਾ, ਕੋਈ ਕੁਛ ਵੀ ਕਹੀ ਜਾਂਦਾ, ਪਰ ਸਾਡੇ ਬਾਪੂ ਹੀ ਚੱਲਦਾ। ਨਾਲੇ ਬਾਪੂ ਕਹਿਣ ਲੱਗਿਆ ਮੂੰਹ ਭਰ ਜਾਂਦਾ ਉਹਦੇ ਕਹਿਣ ਨੂੰ। ਸੋ ਇਸ ਕਰਕੇ ਇਹ ਝੋਟੀਆਂ ਕੱਟੀਆਂ ਸਿਰਫ ਬਾਪੂ ਦੀ ਜ਼ਿੰਮੇਵਾਰੀ, ਇਹੀ ਲਿਆ ਕੇ ਇਹੀ ਦਿੰਦਾ ਆ। ਸਾਡਾ ਕੰਮ ਸਿਰਫ ਵੀਡੀਓ ਬਣਾਉਣਾ। ਅਸੀਂ ਵੀਡੀਓ, ਜਿਹੜਾ ਵੀ ਕੋਈ ਮੇਰਾ ਵੀਰ ਮੇਰੇ ਤੋਂ ਵੀਡੀਓ ਬਣਾਉਣੀ ਚਾਹੁੰਦਾ ਆ, ਆਪਣੇ ਨਾਲ ਸੰਪਰਕ ਕਰ ਸਕਦਾ ਉਹ। ਤੇ ਬਾਕੀ ਬਾਪੂ ਫਿਰ ਦੂਸਰਾ ਨਹੀਂ, ਹੁਣ ਫਿਰ ਕਦੋਂ ਆ ਰਹੀਆਂ ਝੋਟੀਆਂ ਹੋਰ?
ਬਸ ਹੁਣ ਵੇਟ ਕਰੋ, ਹਫਤਾ ਵੀ ਲੱਗ ਸਕਦਾ, 2 ਹਫ਼ਤੇ ਵੀ ਹੈ ਨਾ। ਮੈਂ ਬਰੀਡ ਲਿਆਉਣੀ ਟੌਪ ਟੌਪ ਦੀ, ਜਿਵੇਂ ਦੋ ਆਈਆਂ ਕਰਮ ਵਾਲੀਆਂ, ਇਦਾਂ ਹੀ ਇਹ ਲਿਆ ਲਿਆ ਕੇ ਵੇਚਾਂਗੇ ਤੇ ਵੇਚਾਂਗੇ ਜ਼ਰੂਰ ਟੌਪ ਦੀਆਂ।
ਅੱਛਾ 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 ਅੱਛਾ, ਭਲਾ ਟਾਈਮ ਲੱਗ ਸਕਦਾ ਭਲਾ ਦੀ?
ਹਾਂਜੀ। ਟਾਈਮ ਤਾਂ ਲੱਗਣਾ, ਕਿਉਂਕਿ ਯਕਦਮ ਤਾਂ ਹੀਰੇ ਕਿਤੇ ਖੜੇ ਨਹੀਂ ਵੀ ਜਾ ਕੇ ਆਪਾਂ ਉੱਥੋਂ ਖੋਲ ਹੀ ਲਿਆਉਣੇ ਭੱਜ ਕੇ।
ਠੀਕ ਆ
ਇਹਨਾਂ ਨੂੰ ਵੇਖਣਾ ਪੈਂਦਾ, ਫਿਰ ਇਹਨਾਂ ਦੇ ਗੁਣ ਵੇਖਣੇ ਪੈਂਦੇ ਆ, ਮਾਂ ਦਾ ਰਿਕਾਰਡ ਵੇਖਣਾ ਹੈ, ਬਹੁਤ ਕੁਛ ਵੇਖ ਕੇ ਲੈਣਾ ਪੈਂਦਾ ਵੀ ਗਾਂਹ ਲਾਂਭਾ ਨਾ ਆਵੇ ਕਿਸੇ ਗੱਲ ਦਾ।
ਠੀਕ ਆ ਠੀਕ ਆ ਠੀਕ ਆ ਠੀਕ ਆ। ਸੋ ਦੋਸਤੋ ਵੇਖ ਸਕਦੇ ਤੁਸੀਂ, ਝੋਟੀ ਬੁਲਬੁਲ ਦਾ ਬੱਚਾ ਸੀਗਾ।
ਹਾਂਜੀ।
ਚਲੋ ਜਿਹੜਾ ਲੈ ਗਿਆ ਉਹਦੇ ਕਰਮਾਂ ਭਾਗਾਂ ਦੇ ਵਿੱਚ ਹੋਵੇ, ਚੰਗੀ ਕੀਮਤ ਤੇ ਦਿੱਤੀ ਆ।
ਆਪਾਂ ਤਾਂ ਸੋਚ ਇਹੀ ਆ ਵੀ ਚੰਗੀਆਂ ਲਿਆ ਕੇ ਦੇਈਏ ਤੇ ਆਪਣੇ ਨਾਲ ਜਿਹੜੇ ਵੀਰ ਜੁੜੇ ਆ ਉਹ ਆਪ ਨਾਲ ਜੁੜੇ ਰਹਿਣ, ਤੇ ਇਹੋ ਜਿਹੀਆਂ ਬੁਲਬੁਲ ਲਿਆ ਕੇ ਦੇਈ ਚਲੀਏ।
ਹਾਂਜੀ ਠੀਕ ਆ। ਸੋ ਦੋਸਤੋ ਕਦਰ ਕਰਿਆ ਕਰੋ, ਜਿਹੜਾ ਬੰਦਾ ਕੋਈ ਕਿਸੇ ਪਾਸੇ ਤੁਰਿਆ ਨਾ, ਉਸ ਬੰਦੇ ਦੀ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਚੰਗੀ ਚੀਜ਼ ਆਉਂਦੀ ਆ ਨਾ, ਤਾਂ ਦੋਸਤੋ ਆਪਾਂ ਨੂੰ ਵੀ ਪਤਾ ਉੱਤੇ ਕੀਮਤ ਚੰਗੀ ਲੱਗਦੀ ਆ।
ਹਾਂ, ਕਦਰ।
ਤੇ ਇੱਕ ਗੱਲ ਹੋਰ ਬਾਪੂ ਦੱਸ ਦੇ ਵੀ ਜੇ ਕਿਸੇ ਕੋਲੇ ਚੰਗੀਆਂ ਖੜੀਆਂ ਤਾਂ ਬੇਸ਼ੱਕ ਤੁਹਾਡੇ ਨਾਲ ਸੰਪਰਕ ਕਰੇ।
ਹਾਂ ਆਪਾਂ, ਹਾਂ ਮੇਰੇ ਨਾਲ ਫੋਨ ਕਰੋ ਜਿਹਦੇ ਕੋਲ ਖੜੇ ਆ ਨਗੀਨੇ, ਤੇ ਮੈਂ ਫਿਰ ਤੁਹਾਨੂੰ ਮੁੱਲ ਲਾ ਕੇ ਵਿਖਾਊਂਗਾ ਵਾਕਿਆ ਬਾਪੂ ਖਰੀਦਦਾ।
ਹਾਂ, ਲੋ ਵੀ ਇਹ ਗੱਲ ਬਾਪੂ ਨੇ ਮੈਨੂੰ ਪਹਿਲਾਂ ਵੀ ਕਹੀ ਆ, ਕਹਿੰਦਾ ਵੀ ਇਹ ਵੀਡੀਓ 'ਚ ਬੋਲਣਾ ਵੀ ਜੇ ਕਿਸੇ ਕੋਲੇ, ਜਿਹੜੇ ਵੀਰ ਕਹਿੰਦੇ ਨੇ ਕਿ ਆਪਾਂ ਡਾਇਮੰਡ ਦੀ ਵੇਚੀ, ਇਹੋ ਜਿਹੀਆਂ 20 ਦੀਆਂ ਮਿਲ ਜਾਂਦੀਆਂ, 40 ਦੀਆਂ, ਬਾਪੂ ਕਹਿੰਦਾ ਮੈਂ 50,000 ਦੇਣ ਨੂੰ ਤਿਆਰ ਆ।
ਹਾਂ ਮੈਨੂੰ ਬੋਲਣਾ, ਹਾਂ 50,000 ਮੈਨੂੰ ਉਹੋ ਜਿਹਾ ਨਗੀਨਾ ਮੈਨੂੰ ਵਿਖਾ ਦੇਣ।
ਨਗੀਨਾ ਲੱਭ ਲਓ, ਬੇਸ਼ੱਕ ਡਾਇਮੰਡ ਦੀ ਨਾ ਵੀ ਹੋਵੇ।
ਹਾਂ ਮੈਨੂੰ ਓਨੀ ਨਿਸ਼ਾਨੀ ਓਨੀ ਹਾਈਟ ਦਿਖਾ ਦੇਣ ਕੱਟੀ ਦੀ।
ਆਹ ਓਡੀ ਹਾਈਟ, ਓਡੀ ਬਿਊਟੀ, ਓਨਾ ਦੁੱਧ ਵਾਲਾ ਸਰੀਰ ਹੋਣਾ, ਪਤਲਾ ਚੰਮ।
ਹਾਂ ਮੈਂ ਵੇਖ ਕੇ ਦੱਸ ਦੂੰ ਵੀ ਵਾਕਿਆ ਤੇ ਮੈਂ 50 ਦੀ ਲਊਂ, 20 ਦੀ ਕਹਿੰਦਾ।
ਹਾਂ, 50,000 ਦੀ ਬਾਪੂ ਕਹਿੰਦਾ ਮੈਂ ਲਊਂਗਾ। ਹੋਰ ਦੱਸੋ ਜਿਹੜੇ ਕਹਿੰਦੇ 10 20,000 40,000, ਵੈਸੇ ਇਹਨਾਂ ਦਾ ਗੱਲਾਂ ਅਸੀਂ ਜਵਾਬ ਦੇਣ ਵਾਲੇ ਬੰਦੇ ਨਹੀਂ, ਕਿਉਂਕਿ ਸਾਡਾ ਤਾਂ
ਹਾਂ ਹਾਂਜੀ ਹਾਂਜੀ, ਅਸੀਂ ਤਾਂ ਤੁਹਾਡੇ ਸੇਵਾਦਾਰ ਹਾਂ ਸਾਰੇ ਵੀਰਾਂ ਦੇ, ਵੀ ਅਸੀਂ ਸੇਵਾ ਕਰਦੇ ਹਾਂ ਵੀ ਚਲੋ ਸੰਗਤਾਂ ਚੰਗੇ ਬਰੀਡਾਂ ਪਾਲਣ ਤੇ ਚੰਗਾ ਦੁੱਧ ਲਾਉਣ।
ਹਾਂ ਹਾਂਜੀ ਬਿਲਕੁਲ
ਅੱਜ ਕੱਲ੍ਹ ਮੁੱਲ ਦੇ ਦੁੱਧ ਵਿੱਚ ਮਿੱਤਰੋ ਪਤਾ ਨਹੀਂ ਕੀ ਹੁੰਦਾ, ਪਰ ਘਰ ਦਾ ਦੁੱਧ ਪੀਓਗੇ ਚੰਗੀਆਂ ਬਰੀਡਾਂ ਲੈ ਕੇ।
ਬਿਲਕੁਲ
ਇੱਕ ਇੱਕ ਮੱਝ ਜ਼ਰੂਰ ਦੋ ਦੋ ਰੱਖੋ।
ਠੀਕ ਆ,
ਤੇ ਮੈਂ ਕਹਿੰਦਾ ਸਿਹਤ ਜਿਹਦੀ ਸਿਹਤ ਪੱਲੇ ਆ ਤੇ ਸਭ ਕੁਝ ਆ, ਕਹਿੰਦੇ ਜ਼ਿੰਦਗੀ ਆ ਜਹਾਨ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਬਾਪੂ ਜੀ, ਵੀਡੀਓ ਲੰਮੀ ਹੋ ਜਾਣੀ ਆ। ਤੇ ਅੱਜ ਦੇ ਨਗ ਸੀਗੇ ਮਿੱਤਰੋ ਦੋ, ਤੇ ਇੱਕ ਝੋਟੀ ਦਾ ਦਿੱਤੀ ਆ ਬਾਪੂ ਨੇ ਵੇਚ ਤੇ ਦੂਜੀ ਰਹਿ ਗਈ ਆ। ਜੇ ਕਿਸੇ ਦੇ ਪਸੰਦ ਆਵੇ ਤਾਂ ਕਰ ਲਿਓ ਸੰਪਰਕ ਬਾਪੂ ਨਾਲ। ਧੰਨਵਾਦ ਦੋਸਤੋ।